ਟਰਾਂਸਫਾਰਮ ਦੇ ਲਾਗੇ ਕੋਈ ਵੀ ਟਰਾਲੀ ਲੰਘਦੀ ਆ ਉਹ ਜ਼ਿਆਦਾਤਰ ਖੈਗੇ ਲੰਘਦੀ ਆ ਵਾ ਪਰਾਲੀ ਦੀ ਬੜੀ ਟਰਾਲੀ ਨਿਕਲੀ ਆ ਜੀ ਜਦੋਂ ਉਹਨਾਂ ਨੇ ਬਜਲ ਕੱਤੀ ਤੋ ਨਾਲੇ ਉਹ ਉਹ ਤੋਂ ਸਪਾਰਕ ਹੋਇਆ ਸਪਾਰਕ ਹੋ ਗਿਆ ਅਗਲੇ ਲੱਗ ਗਿਆ ਜੀ ਪਾਰੀਆਂ ਪਾਰਾ ਸੜ ਗਿਆ ਪਬਲਿਕ ਨੇ ਸ਼ਹਿਰ ਵਾਸੀਆਂ ਨੇ ਸਾਥ ਦਿੱਤਾ ਤੋ ਉਸੇ ਵੇਲੇ ਰਿਪੋਰਟ ਦਿੱਤਾ ਤੇ ਫਾਇਰ ਬ੍ਰਿਗੇਡ ਆਈ ਬੀਡੀਬੋਰਡ ਨੂੰ ਦੱਸਿਆ ਤੇ ਬੀਡੀਬੋਰਡ ਨੇ ਲਾਈਟਾਂ ਬੰਦ ਕਰਤੀਆਂ ਇਹਦੇ ਉੱਤੇ ਜਿਹੜਾ ਆ ਟਾਈਮ ਨਾਲ ਕਾਬੂ ਪਾ ਲਿਆ ਗਿਆ ਆ ਨਹੀਂ ਤੇ ਅੱਗ ਨੇ ਜਿਹੜਾ ਸੀ ਬੜਾ ਨੁਕਸਾਨ ਕਰਨਾ ਸੀ ਤੇ ਪ੍ਰਸ਼ਾਸਨ ਨੂੰ ਮੈਂ ਮੰਗ ਕਰਦਾ ਵਾਂ ਤੇ ਜਿਹੜੇ ਖੰਦੇ ਆ ਪ੍ਰਧਾਨ ਜੀ ਨੇ ਦੱਸਿਆ ਜਿਵੇਂ ਇਹਨਾਂ ਨੂੰ ਜਿਹੜਾ ਇੱਕ ਸਾਈਡ ਕੀਤਾ ਜਾਵੇ ਰੀਪਾਲ ਦੇ ਟੰਡਵਾ ਰੋਡ ਤੇ ਸੜਕ ਕਿਨਾਰੇ ਲੱਗੇ ট্রান্সਫਾਰਮ ਨਾਲ ਖਹਿ ਕੇ ਲੰਗੀ ਪਰਾਲੀ ਦੀ ਭਰੀ ਟਰਾਲੀ ਨੂੰ ਅੱਗ ਲੱਗ ਗਈ ਵੇਖਦੇ ਹੀ ਵੇਖਦੇ ਸੜਕ ਵਿੱਚ ਅੱਗ ਦੇ ਭਾਂਬੜ ਮਚਨੇ ਸ਼ੁਰੂ ਹੋ ਗਏ ਰੋਡ ਤੇ ਦੁਕਾਨਦਾਰਾਂ ਨੇ ਤੁਰੰਤ ਫਾਇਰ ਬਰਗੇਡ ਨੂੰ ਫੋਨ ਕੀਤਾ ਤੇ ਫਾਇਰ ਬਰਗੇਡ ਦੀਆਂ ਦੋ ਗੱਡੀਆਂ ਨੇ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਦੂਜੇ ਪਾਸੇ ਟਰੈਕਟਰ ਟਰਾਲੀ ਚਾਲਕ ਨੇ ਜਦੋਂ ਵੇਖਿਆ ਕਿ ਅੱਗ ਭਖਣ ਲੱਗ ਪਈ ਤਾਂ ਟਰੈਕਟਰ ਟਰਾਲੀ ਵੱਲੋਂ ਵੱਖ ਕਰ ਭਜਾ ਲੈ ਗਿਆ ਦੁਕਾਨਦਾਰਾਂ ਅਨੁਸਾਰ ਟੰਡਵਾ ਰੋਡ ਤੇ ਲੱਗੇ ਟਰਾਂਸਫਾਰਮ ਲਗਾਤਾਰ ਹਾਸਿਆ ਨੂੰ ਸੱਦਾ ਦੇ ਰਹੇ ਨੇ ਕਿਉਂਕਿ ਇੰਨਾ ਟਰਾਂਸਫਾਰਮਾਂ ਦੀ ਦਿਸ਼ਾ ਸੜਕ ਵੱਲ ਜਿਸ ਕਾਰਨ ਸੜਕ ਦੀ ਚੌੜਾਈ ਘਟ ਜਾਂਦੀ ਹੈ ਜਦਕਿ ਉਹ ਕਈ ਵਾਰ ਪਾਵਰ ਕੰਮ ਦੇ ਅਧਿਕਾਰੀਆਂ ਨੂੰ ਸ਼ਿਕਾਇਤ ਕਰ ਚੁੱਕੇ ਨੇ ਕਿ ਇਸ ਰੋਡ ਤੇ ਕਾਫੀ ਭਾਰੀ ਟ੍ਰੈਫਿਕ ਰਹਿੰਦਾ ਹੈ ਅਤੇ ਇੰਨਾ ਟਰਾਂਸਫਾਰਮਾਂ ਨੂੰ ਗੱਡੀਆਂ ਅਕਸਰ ਛੂਕੇ ਗੁਜ਼ਰਦੀਆਂ ਨੇ ਅੱਜ ਵੀ ਜਦੋਂ ਪਰਾਈ ਨਾਲ ਲੱਦੀ ਓਵਰਲੋਡ ਟਰਾਲੀ ਇੱਥੋਂ ਗੁਜ਼ਰਨ ਲੱਗੀ ਤਾਂ ਟਰਾਂਸਫਾਰਮ ਕਾਰਨ ਉਸ ਨੂੰ ਅੱਗ ਲੱਗ ਗਈ ਅੱਗ ਕਾਰਨ ਬਿਜਲੀ ਦੀਆਂ ਤਾਰਾਂ ਵੀ ਸੜ ਗਈਆਂ ਤੇ ਸਪਲਾਈ ਬੰਦ ਕਰਵਾਉਣੀ ਪਈ ਦੁਕਾਨਦਾਰਾਂ ਨੇ ਦਸਕੀ ਰੋਡ ਤੇ ਕੱਪੜੇ ਦੀਆਂ ਫਰਨੀਚਰ ਦੀਆਂ ਤੇ ਹੋਰ ਕਈ ਦੁਕਾਨਾਂ ਨੇ ਗਨਮਿਤ ਰਹੀ ਕਿ ਅੱਜ ਹਾਸਾ ਦਿਨਵੇਲੇ ਹੋਇਆ ਜੇਕਰ ਪਰਾਲੀ ਵਾਲੀ ਟਰਾਲੀ ਨੂੰ ਦੇਰ ਰਾਤ ਅੱਗ ਲੱਗਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਦੁਕਾਨਦਾਰਾਂ ਨੇ ਮੰਗ ਕੀਤੀ ਕਿ ਸੜਕ ਕਿਨਾਰੇ ਦੇ ਟਰਾਂਸਫਾਰਮਰ ਨੂੰ ਸਹੀ ਦਿਸ਼ਾ ਵਿੱਚ ਲਗਾਇਆ ਜਾਵੇ ਤਾਂ ਜੋ ਸੜਕ ਦੀ ਚੜਾਈ ਵੀ ਵੱਧ ਸਕੇ ਅਤੇ ਹਾਸਿਆਂ ਤੇ ਕੰਟਰੋਲ ਕੀਤਾ ਜਾ ਸਕੇ ਵੀ ਮੇਰਾ ਨਾਮ ਸਨੀ ਆਈ ਡੜਵਾ ਰੋਡ ਦੇ ਦੁਕਾਨਾ ਮੇਰੀ ਸੰਤੂ ਫਰਨੀਚਰ ਹਾਊਸ ਮੇਰੇ ਦੁਕਾਨ ਦੇ ਸਾਹਮਣੇ ਇੱਕ ਟਰਾਂਸਫਾਰਮ ਲੱਗਿਆ ਜੀ। ਉਹ ਟਰਾਂਸਫਾਰਮ ਦੇ ਲਾਗੇ ਕੋਈ ਵੀ ਟਰਾਲੀ ਲੰਘਦੀ ਆ ਉਹ ਜ਼ਿਆਦਾਤਰ ਖਿਆਗੇ ਲੰਘਦੀ ਆ ਵਾ ਤੇ ਅਸੀਂ ਪੂਰਾ ਦਿਨ ਇਹੀ ਕੰਮ ਤੇ ਰਹਿੰਦੇ ਆ ਕਿ ਟਰਾਲੀਆਂ ਕਿੱਦਾਂ ਲੰਘਾਈਏ। ਠੀਕ ਆ ਜੀ। ਪਰ ਆਲੀ ਦੀ ਪਲੀ ਟਰਾਲੀ ਨਿਕਲੀ ਆ ਜੀ ਤੇ ਇਹ ਟਰਾਂਸਫਾਰਮ ਦੇ ਲਾਗੇ ਖੜੀ ਸੀ। ਜਦੋਂ ਉਹਨੇ ওভারਟੇਕ ਕਰਨਾ ਸੀ ਤੇ ਬਿਲਕੁਲ ਨਾਲ ਜੋੜ ਦਿੱਤੀ ਸੀ। ਜਦੋਂ ਉਹਨਾਂ ਨੂੰ ਅਸੀਂ ਇਨਫੋਰਮੇਸ਼ਨ ਦਿੱਤੀ ਕਿ ਭਾਜੀ ਇਹਨੂੰ ਥੋੜਾ ਜਿਹਾ ਪਰੇ ਕਰ ਲੋ ਅੱਗ ਲੱਗਣ ਦਾ ਡਰ। ਜਦੋਂ ਉਹਨਾਂ ਨੇ ਪਰੇ ਕੀਤੀ ਤਾਂ ਨਾਲੇ ਉਹ ਤੋਂ ਸਪਾਰਕ ਹੋਇਆ ਸਪਾਰਕ ਹੋ ਕੇ ਅੱਗ ਲੱਗ ਗਈ। ਤੇ ਉਹ ਅੱਗ ਲੱਗਣ ਦੇ ਬਾਅਦ ਉਹਨੇ ਬੈਕ ਕਰਕੇ ਤੇ ਟਰਾਲੀ ਲਾਈ ਆ ਤੇ ਟਰੈਕਟਰ ਜਿਹੜਾ ਵਾ ਉਹ ਭੁਜਾ ਕੇ ਲੈ ਗਿਆ ਜੀ। ਹਾਂਜੀ ਇਹ ਜੀ ਆਪਣੇ ਡੜਵਾ ਤੋਂ ਆਂਦੀ ਪਈ ਸੀ ਜੀ ਸ਼ਹਿਰ ਨੂੰ। ਕਿੰਨੇ ਕੁ ਆ ਗਏ ਜੀ? ਹਾਂਜੀ ਆਪੀ ਇਸ ਤਰ੍ਹਾਂ ਮੈਂ ਕਿਸ ਤਰ੍ਹਾਂ ਬਹੁਤ ਮਾਗੇ। ਬਹੁਤ ਜ਼ਿਆਦਾ ਆ ਗੀ। ਦੋ ਫਾਇਰ ਫਾਰਟ ਦੀਆਂ ਗੱਡੀਆਂ ਆਈਆਂ ਵਾ ਜਿਨ੍ਹਾਂ ਨੇ ਅੱਗ ਬੁਝਾਈ ਹੈ ਜੀ। ਪਰ ਨਾ ਉਹਦੇ ਕੰਮ ਮੁੱਕਿਆ। ਤੇ ਜਾਨੀ ਮਾਨੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਉਹਦਾ ਕੋਈ ਵੀ ਕਿਹੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਆ ਲੇਕਿਨ ਹੋ ਸਕਦਾ ਹੀ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਹੀ ਜੇ ਹਵਾ ਚੱਲਦੀ ਹੁੰਦੀ ਜਾਂ ਕੋਈ ਹਨੇਰੀ ਆਈ ਹੁੰਦੀ ਕਾਫੀ ਹੋ ਸਕਦਾ ਹੈ ਦੇਖੋ ਜੀ ਇਹ ਡਿਡਵਾ ਰੋਡ ਧਾਰੀਵਾੜ ਸ਼ਹਿਰ ਦੇ ਵਿੱਚ ਅੱਜ ਬਹੁਤ ਹੀ ਵੱਡੀ ਕਿਰੀਆ ਘਟਨਾ ਹੋਣੀ ਜਾ ਰਹੀ ਸੀ ਪਰ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਵਾਹਿਗੁਰੂ ਦਾ ਸ਼ੁਕਰ ਹੈ ਵੀ ਸਾਰਾ ਬਚਾਅ ਹੋ ਗਿਆ ਤੇ ਟਰਾਲੀ ਨਾ ਭੜੀ ਟਰਾਲੀ ਸੀ ਜੋ ਕਿ ਇੱਥੇ ਖਲੋਤੀ 2 ਮਿੰਟ ਤੇ ਜਿਹੜਾ ਟ੍ਰਾਂਸਪਾਰਟ ਸਪਾਰਕ ਨਿਕਲਿਆ ਤੇ ਉਹਦੇ ਵਿੱਚ ਲੱਗਾ ਦੇ ਨਾਲ ਹੀ ਭੜੀ ਨੁਹਾਗ ਆ ਗਈ ਸਾਰੀਆਂ ਤਾਰਾਂ ਛੜ ਗਈਆਂ ਪਬਲਿਕ ਨੇ ਸ਼ਹਿਰ ਵਾਸੀਆਂ ਨੇ ਸਾਥ ਦਿੱਤਾ ਤੇ ਉਸੇ ਵੇਲੇ ਪੋਰਟ ਕੀਤਾ ਤੇ ਫਾਇਰ ਬ੍ਰਿਗੇਡ ਆਈ ਬਿਜਲੀ ਬੋਰ ਨੂੰ ਦੱਸਿਆ ਤੇ ਬਿਜਲੀ ਬੋਰ ਨੇ ਲਾਈਟਾਂ ਬੰਦ ਕਰਤੀਆਂ ਜਿਹਦੇ ਨਾਲ ਜਿਹੜੀ ਬਹੁਤ ਨੁਕਸਾਨ ਹੋਣਾ ਸੀ ਸ਼ਹਿਰ ਦਾ ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਲਾਗੇ ਲਾਗੇ ਦੁਕਾਨਾਂ ਵਾਂ ਤੇ ਬੜਾ ਥੋੜਾ ਜਿਹਾ ਰਾਹ ਵਾਥੇ ਤੇ ਉਹਦੇ ਕਰਕੇ ਨੁਕਸਾਨ ਤੋਂ ਬਚ ਸਕੇ ਆ ਲੋਕਾਂ ਦੇ ਸਹਿਯੋਗ ਦੇ ਨਾਲ ਮੈਂ ਅੱਗੇ ਵੀ ਬੜੀ ਵਾਰੀ ਬਿਜਲੀ ਬੋਰ ਨੂੰ ਲਿਖ ਕੇ ਦਿੱਤਾ ਵੀ ਸਾਡੇ ਜਿਹੜਾ ਡਡਵਾ ਰੋਡ ਤੇ ਉਹ ਬਹੁਤ ਰੱਖ ਦਿੰਦਾ ਉੱਤੇ ਜਿਹੜੇ ਟਰਾਂਸਫਾਰਮਰ ਲੱਗੇ ਆ ਉਹ ਚੜਾਈ ਦੇ ਲੱਗੇ ਆ ਉਹਨੂੰ ਦੂਸਰੀ ਜਿਹੇ ਸਾਈਡ ਤੇ ਚੇਂਜ ਕੀਤੀ ਜਾਏ ਤਾਂ ਕਿ ਰਾਹ ਖੁੱਲਾ ਹੋ ਜੇ ਰਾਹ ਕਾਈਡੌਨ ਕਰਕੇ ਹੀ ਇਹ ਸਾਰਾ ਨੁਕਸਾਨ ਹੋ ਚੁੱਕਿਆ ਕਿਉਂਕਿ ਇੱਥੇ ਐਕਸੈਪਟ ਜਾਮ ਲੱਗਾ ਰਹਿੰਦਾ ਵਾ ਤੇ ਜਿਹਨੇ ਇਹ ਤਿੰਨ ਟਰਾਂਸਫਾਰਮਰ ਇਸ ਡੜਵਾਂ ਰੋਡ ਤੇ ਲੱਗੇ ਆ ਸ਼ਹਿਰ ਦੇ ਵਿੱਚ ਉਹ ਜਿਹੜੇ ਉਹਨਾਂ ਨੂੰ ਜੇ ਇਹ ਸਾਈਡ ਚੇਂਜ ਕਰ ਦਈਏ ਤੇ ਬਹੁਤ ਫਾਇਦਾ ਹੋਏਗਾ ਇੱਕ ਤੇ ਰੋਡ ਜੀ ਖੁੱਲੀ ਹੋ ਜਾਣਗੀ ਆ ਤੇ ਮੇਰੇ ਤੇ ਇਹੀ ਆ ਰਿਕੁਐਸਟ ਵਾ ਬਿਜਲੀ ਬੋਰਡ ਡਿਪਾਰਟਮੈਂਟ ਦੇ ਅੱਗੇ ਕਿ ਤੁਹਾਨੂੰ ਮੈਂ ਅੱਗੇ 2-3 ਵਾਰੀ ਲਿਖ ਕੇ ਦੇਤਾ ਐਸਟੀਮੇਟ ਵੀ ਬਣ ਗਿਆ ਐਸੀ ਸਾਹਿਬ ਨੂੰ ਕਹਿਤਾ ਐਸੀ ਸਾਹਿਬ ਨੂੰ ਕਹਿਤਾ ਪਰ ਇਧਰ ਧਿਆਨ ਦਿਓ ਜਿਸ ਤਰ੍ਹਾਂ ਅੱਜ ਬਹੁਤ ਵੱਡਾ ਨੁਕਸਾਨ ਹੋਣਾ ਸੀ ਚਲੋ ਪ੍ਰਮਾਤਮਾ ਨੇ ਬਚਾ ਲਿਆ ਤੇ ਗਾਂਹ ਤੋਂ ਇਹ ਨੁਕਸਾਨ ਨਾ ਹੋਏ ਤੇ ਤੁਸੀਂ ਬਿਲਕੁਲ ਸੜਕ ਤੇ ਲੱਗੇ ਆ ਇਸ ਨੂੰ ਅਸੀਂ ਖੜੇ ਰੋਕ ਲੱਗੇ ਦੇ ਆ ਖੜੇ ਰੋਕ ਤੇ ਜੇ ਦੂਸਰੀ ਬੋਰਡ ਤੇ ਦੂਸਰੀ ਤਰ੍ਹਾਂ ਕਰਾਂਗੇ ਤੇ ਉਹਨੂੰ ਬੜਾ ਵਧੀਆ ਹੋ ਜਾਏਗਾ ਵੀ ਰਾਹ ਖੁੱਲਾ ਹੋ ਜਾਏਗਾ ਆਗੇ ਆਈ ਧੰਨਵਾਦ ਰਾਤ ਨੂੰ ਇਹ ਦਿਨ ਦੇ ਟਾਈਮ ਲੱਗੀ ਜੇ ਰਾਤ ਹੁੰਦਾ ਤੇ ਕਿੰਨਾ ਖਾਣਾ ਨਾ ਕਿੰਨੇ ਦੁਕਾਨਦਾਰਾਂ ਦਾ ਲੱਗੇ ਬੜੇ ਬੜੇ ਇਹਨਾਂ ਨੇ ਮਾਰ ਕੇ ਦੇ ਆ ਤੇ ਚਲੋ ਪ੍ਰਮਾਤਮਾ ਦਾ ਸ਼ੁਕਰ ਆ ਵੀ ਉਹਨਾਂ ਨੇ ਨਾ ਲੋਕਾਂ ਨੇ ਸਹਿਯੋਗ ਦਿੱਤਾ ਤੇ ਬਚਾਅ ਹੋ ਗਿਆ ਫਾਇਰ ਗੇਡ ਆ ਗਈ ਸੀ ਟੈਂਸਰ ਮੈਂ ਹੁਣੇ-ਹੁਣੇ ਮੈਨੂੰ ਪਤਾ ਲੱਗਾ ਸੀਗਾ ਕਿ ਮੇਰੇ ਡਡਵਾ ਰੋਡ ਧਾਰੀਵਾਲ ਦੇ ਵਿੱਚ ਜਿਹੜੀ ਇਹ ਦੁਰਘਟਨਾ ਬੜੀ ਤਗੜੀ ਹੋ ਜਾਣੀ ਸੀ ਤੇ ਪ੍ਰਮਾਤਮਾ ਨੇ ਹੱਥ ਦੇ ਕੇ ਬਚਾਇਆ ਮੇਰੇ ਦੁਕਾਨਦਾਰ ਵੀਰਾਂ ਨੂੰ ਕਿ ਇਹਦੇ ਉੱਤੇ ਜਿਹੜਾ ਆ ਟਾਈਮ ਨਾਲ ਕਾਬੂ ਪਾ ਲਿਆ ਗਿਆ ਆ ਨੇ ਨੇ ਅੱਗ ਨੇ ਜਿਹੜਾ ਸੀ ਬੜਾ ਨੁਕਸਾਨ ਕਰਨਾ ਸੀ ਤੇ ਇੱਕ ਹੋਰ ਬੜੀ ਜਿਹੜੀ ਹੈ ਬਚਾ ਦੀ ਗੱਲ ਰਹਿ ਗਈ ਕਿ ਦਿਨ ਸੀਗਾ ਜੇ ਰਾਤ ਹੁੰਦੀ ਤੇ ਇੱਥੇ ਲਾਗੇ-ਲਾਗੇ ਫਰਨੀਚਰ ਦੀਆਂ ਦੁਕਾਨਾਂ ਜਿੱਥੇ ਆਪਾਂ ਖੜੇ ਆ ਤੇ ਬੜਾ ਵੱਡਾ ਯਾਨੀ ਨੁਕਸਾਨ ਹੋਣਾ ਸੀਗਾ ਚਲੋ ਪ੍ਰਮਾਤਮਾ ਨੇ ਬਚਾ ਕੀਤਾ ਜਿਹੜਾ ਜਾਨੀ ਮਾਲੀ ਨੁਕਸਾਨ ਤੋਂ ਹੀ ਬਚ ਗਏ ਆ ਤੇ ਪ੍ਰਸ਼ਾਸਨ ਨੂੰ ਮੈਂ ਮੰਗ ਕਰਦਾ ਵਾਂ ਤੇ ਜਿਹੜੇ ਖੰਭੇ ਆ ਪ੍ਰਧਾਨ ਜੀ ਨੇ ਦੱਸਿਆ ਜਿੱਦਾਂ ਕਿ ਆਪਣੇ ਬੜੀ دیر ਤੋਂ ਕਹਿ ਰਹੇ ਆ ਪ੍ਰਯਾਸ ਕਰ ਰਹੇ ਆ ਇਹਨਾਂ ਨੂੰ ਜਿਹੜਾ ਇੱਕ ਸਾਈਡ ਕੀਤਾ ਜਾਵੇ ਤੇ ਮੈਂ ਵੀ ਜਿਹੜਾ ਆ ਸਵੇਰੇ ਹੀ ਨਾਲ ਜਾ ਕੇ ਨਾਲ ਇਹਦੇ ਸੌਵਾਰੇ ਸਵੇਰੇ ਅੱਜ ਛੁੱਟੀ ਦਾ ਦੇਣ ਆਪਾਂ ਸੰਪਰਕ ਤੇ ਕੀਤਾ ਆ ਤੇ ਧਿਆਨ ਚਿਤ ਲਿਆਂਦੀ ਆ ਗੱਲ ਬਿਜਲੀ ਬੋਰਡ ਦੇ ਇਹ ਜਿਹੜਾ ਆ ਜਲਦੀ ਤੋਂ ਜਲਦੀ ਜਿਹੜੇ ਇਹ ਟਰਾਂਸਫਾਰਮ ਦੇ ਤਿੰਨ ਵਿੱਚ ਰੋੜ ਦੇ ਲੱਗੇ ਆ ਇਹਨਾਂ ਨੂੰ ਪਰੇ ਕਰਾ ਦਿੱਤਾ ਜਾਊਗਾ ਜੀ